ਹਿਊਮਨ ਰਾਈਟ ਸੇਫਟੀ ਟਰੱਸਟ ਵੱਲੋਂ ਅੱਜ ਰਾਜਪੁਰਾ ਵਿੱਚ ਆਪਣੇ ਸੰਸਥਾ ਦੇ ਵਿਸਤਾਰ ਦੇ ਲਈ ਮੀਟਿੰਗ ਦਾ ਆਯੋਜਨ। ਇਹ ਆਯੋਜਨ ਇੱਕ ਨਿੱਜੀ ਹੋਟਲ ਵਿੱਚ ਕੀਤਾ ਗਿਆ, ਜਿਸ ਵਿੱਚ ਸੰਸਥਾ ਦੀ ਚੇਅਰਪਰਸਨ ਮੈਡਮ ਸਰੀਤਾ ਮਲਿਕ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਨਵੇਂ ਮੈਂਬਰਾਂ ਨੂੰ ਨਿਯੁਕਤੀ ਪੱਤਰ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਚੇਅਰਪਰਸਨ ਮੈਡਮ ਸਰੀਤਾ ਮਲਿਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੰਸਥਾ ਵੱਲੋਂ ਪੂਰੇ ਦੇਸ਼ ਭਰ ਵਿੱਚ ਅਲੱਗ-ਅਲੱਗ ਟੀਮਾਂ ਦੇ ਸਹਿਯੋਗ ਨਾਲ ਪ੍ਰੋਗਰਾਮ ਕੀਤੇ ਜਾ ਰਹੇ ਨੇ ਤੇ ਇਹ ਸੰਸਥਾ ਵਿੱਚ ਲੋਕ ਜੁੜ ਕੇ ਸਮਾਜ ਭਲਾਈ ਦੇ ਕੰਮਾਂ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ ਤੇ ਉਹਨਾਂ ਨੇ ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਦਿਨੇਸ਼ ਪੁਰੀ ਅਤੇ ਪੰਜਾਬ ਸੂਬੇ ਦੇ ਐਡਵਾਈਜ਼ਰ ਚਾਨੀ ਜੀ ਨੂੰ ਅਪੀਲ ਕੀਤੀ ਕਿ ਆਪਣੀ ਟੀਮ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਸਮਾਜ ਭਲਾਈ ਦੇ ਕੰਮ ਕਰਨ, ਤਾਂ ਕਿ ਸੰਸਥਾ ਦਾ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ ਅਤੇ ਸੰਸਥਾ ਨਾਲ ਜੁੜ ਕੇ ਸਮਾਜ ਹਿੱਤ ਵਿੱਚ ਕੰਮ ਕਰ ਸਕਣ। ਇਸ ਮੌਕੇ ਤੇ ਚੇਅਰਪਰਸਨ ਮੈਡਮ ਸਰੀਤਾ ਮਲਿਕ, ਦੀਪਾਂਸ਼ੂ ਮਲਿਕ, ਮਹਿਲਾ ਵਿੰਗ ਪੰਜਾਬ ਦੀ ਪ੍ਰਧਾਨ ਸ਼ਕੁੰਤਲਾ ਰਾਣੀ, ਜ਼ਿਲ੍ਹਾ ਪ੍ਰਧਾਨ ਦਿਨੇਸ਼ ਪੁਰੀ, ਸੂਬਾ ਐਡਵਾਈਜ਼ਰ ਚਾਨੀ ਜੀ, ਲੀਗਲ ਐਡਵਾਈਜ਼ਰ ਜਗਦੀਪ ਸ਼ਰਮਾ, ਅਸ਼ੋਲ ਅਰੋੜਾ, ਜੈ ਭੀਮ ਮੰਚ ਤੋਂ ਸੁਖਵਿੰਦਰ ਸੁੱਖੀ, ਜਤਿੰਦਰ ਸਿੰਘ ਅਤੇ ਨੌਜਵਾਨ ਸ਼ਾਮਿਲ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਭਾਵਨਾ ਚੌਧਰੀ ਦੀ ਵਿਸ਼ੇਸ਼ ਰਿਪੋਰਟ।
ਨਮਸਕਾਰ ਸਾਰੇ ਦਰਸ਼ਕਾਂ ਨੂੰ, ਐਨਆਰ ਪੰਜਾਬ ਤੋਂ ਭਾਵਨਾ ਜ਼ੀਰਕਪੁਰ ਤੋਂ। ਅ, ਅੱਜ ਅਸੀਂ ਪਹੁੰਚੇ ਹੋਏ ਹਾਂ ਰਾਜਪੁਰਾ ਵਿੱਚ ਤੇ ਇੱਥੇ ਹਿਊਮਨ ਰਾਈਟਸ ਟਰਸਟ ਦੀ ਜਿਹੜੀ ਫਰਸਟ ਮੀਟਿੰਗ ਹੈ, ਉੱਥੇ ਅਸੀਂ ਚੇਅਰਪਰਸਨ ਮੈਡਮ ਨਾਲ ਗੱਲਬਾਤ ਕਰਾਂਗੇ। ਅ, ਜਿਹੜੇ ਨਵੀਂ ਨਿਯੁਕਤ ਕੀਤੇ ਗਏ ਹੈ, ਜਿਹੜੇ ਇਸ ਸੰਸਥਾ ਨਾਲ ਜੁੜੇ ਹੈ, ਉਹਨਾਂ ਨੂੰ ਪ੍ਰਮਾਣ ਪੱਤਰ ਦੇ ਕੇ ਉਹ ਉਹਨਾਂ ਦਾ ਸਨਮਾਨ ਕਰਨਗੇ ਤੇ ਜੋ ਵੀ ਇਸ ਮੀਟਿੰਗ ਦੇ ਰਿਗਾਰਡਿੰਗ ਉਹਨਾਂ ਦੀ ਡਿਸਕਸ਼ਨ ਹੋਈ ਹੈ ਜਾਂ ਜੋ ਵੀ ਗੱਲਬਾਤ ਹੋਈ ਹੈ, ਅੱਜ ਦੀ ਮੀਟਿੰਗ ਦਾ ਮੁੱਦਾ ਕੀ ਹੈ, ਉਹਦੇ ਬਾਰੇ ਅਸੀਂ ਚੇਅਰਪਰਸਨ ਮੈਡਮ ਨਾਲ ਅ, ਸ਼ਿਰਕਤ ਕ- ਕਰਕੇ ਗੱਲਬਾਤ ਕਰਾਂਗੇ ਤੇ ਅਸੀਂ ਤੁਹਾਨੂੰ ਦੱਸਾਂਗੇ। ਅ, ਆਪਣਾ ਭਾਵਨਾ ਚੌਧਰੀ, ਜ਼ੀਰਕਪੁਰ।
ਕੀ ਨਾਮ ਹੈ ਤੁਹਾਡਾ?
ਮੈਂ ਦਿਨੇਸ਼ ਪੁਰੀ, ਅਹ ਜ਼ਿਲ੍ਹਾ ਪ੍ਰੈ- ਪ੍ਰਧਾਨ ਹਿਊਮਨ ਰਾਈਟਸ ਸੇਫਟੀ ਟਰਸਟ, ਜ਼ਿਲ੍ਹਾ ਪਟਿਆਲਾ ਤੋਂ।
ਆਹ ਤੁਹਾਡੀ ਰਹਿਨੁਮਾਈ ਹੈ ਜਿਹੜੀ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਜਿਹੜੀ ਸਾਡੀ ਮੀਟਿੰਗ ਦੀ ਵੈਸੇ ਤਾਂ ਮੇਰੀ ਰਹਿਨੁਮਾਈ ਤੇ ਹੈ ਮੈਡਮ ਸਰੀਤਾ ਮਲਿਕ ਜੀ ਦੀ, ਸਾਡੇ ਜਤਿੰਦਰ ਲੱਕੀ ਜੀ, ਸਾਡੇ ਰਜਿੰਦਰ ਚਾਨੀ ਜੀ ਤੇ ਉਹਨਾਂ ਦੀ ਰਹਿਨੁਮਾਈ ਸਭ ਦੇ ਸਾਂਝੀ ਹੋ ਤੇ ਤੌਰ ਤੇ ਹੋਈ ਆ ਤੇ ਇਹਨਾਂ ਦੇ ਮਾਣ ਦੇ ਵਾਲੀ ਗੱਲ ਆ ਜੇ ਇਹਨਾਂ ਨੇ ਮੈਨੂੰ ਉਹ ਕੀਤਾ ਵੀ ਤੁਸੀਂ ਅੱਗੇ ਹੋ ਕੇ ਕਰੋ ਫਰੰਟ ਤੇ। ਤੇ ਬਾਕੀ ਅੱਜ ਇਹਦੇ ਵਿੱਚ ਸਾਡੀ ਮੇਨ ਮੀਟਿੰਗ ਦਾ ਮਕਸਦ ਸੀਗਾ, ਜਿਹੜੀ ਨਵੀਂ ਨਿਯੁਕਤੀਆਂ ਕੁਝ ਚਿਰ ਤੋਂ ਹੋਈਆਂ ਵੀਆਂ ਸੀ, ਇੱਕ ਦੋ ਮੀਟਿੰਗ ਤੇ ਸਾਨੂੰ ਮਿਸ ਕਰਨੀ ਪੈ ਗਈ ਤੇ ਉਸ ਕਰਕੇ ਅੱਜ ਉਹਨਾਂ ਦਾ ਨਿਯੁਕਤੀ ਪੱਤਰ ਵਗੈਰਾ ਅਸੀਂ ਦਿੱਤੇ ਗਏ ਨੇ, ਜਿਹਦੇ ਵਿੱਚ ਅਸੀਂ ਅੱਜ ਆਪਣੇ ਮਤਲਬ ਕਿ ਸੁਖਵਿੰਦਰ ਸਿੰਘ ਸੁੱਖਾ ਜੀ ਨੂੰ ਬਲਾਕ ਰਾਜਪੁਰੇ ਦਾ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਆ ਤੇ ਜਤਿੰਦਰ ਕੁਮਾਰ ਜੀ ਨੂੰ ਅਹ, ਵਾਈਸ ਪ੍ਰਧਾਨ ਤੇ ਇਹਨਾਂ ਨੂੰ ਜੱਗੂ ਜਗਪ੍ਰੀਤ ਸਿੰਘ ਜੀ ਨੂੰ ਅ, ਜਨਰਲ ਸੈਕਟਰੀ ਲਗਾਇਆ। ਉਸ ਤੋਂ ਇਲਾਵਾ ਹੋਰ ਵੀ ਸਾਡੇ ਲੀਗਲ ਐਡਵਾਈਜ਼ਰ ਦੇ ਤੌਰ ਤੇ ਜ਼ਿਲ੍ਹਾ ਪਟਿਆਲਾ ਦੀ ਟੀਮ ਦੇ ਵਿੱਚ ਜਗਦੇਵ ਨੀਤੀ ਜੀ ਨੂੰ ਅਸੀਂ ਲਗਾਇਆ ਗਿਆ ਤੇ ਉਹਦਾ ਮੇਨ ਮਕਸਦ ਇਹੀ ਸੀਗਾ।
ਅਪਾਇੰਟਮੈਂਟ ਹੋਈਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਕਹਿ ਰਿਹਾ ਜੀ, ਵੈਸੇ ਤਾਂ ਇਹ ਅ, ਸਾਡੇ ਨਾਲ ਵੈਸੇ ਜੁੜੇ ਹੋਏ ਆ, ਸਾਡੀ ਵਰਕਿੰਗ ਵੀ ਦੇਖੀ ਹੈ ਇਹਨਾਂ ਨੇ ਤੇ ਅੱਜ ਸਾਡੇ ਨਾਲ ਪਹਿਲਾਂ ਤੋਂ ਹੀ ਅਸੀਂ ਉਹ ਜੁੜੇ ਹੋਏ ਸੀਗੇ। ਅੱਜ ਇਹਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਇਹਨਾਂ ਨੂੰ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਪਾਈ ਆ, ਤਾਂ ਕਿ ਅੱਗੇ ਨੂੰ ਇੱਕ ਤੇ ਇੱਕ ਗਿਆਰਾਂ ਹੁੰਦੇ ਆ, ਜਿੱਥੇ ਅਸੀਂ ਖੜਾਂਗੇ ਉੱਥੇ ਇਹ ਆਪਣੇ ਨਾਲ ਵੱਧ ਤੋਂ ਵੱਧ ਮਿਹਨਤ ਕਰਨ ਨੇ। ਸਾਰੇ ਮਿਹਨਤੀ ਵਰਕਰ ਨੇ ਜੀ, ਬੰਦੇ ਇੱਕ ਤੋਂ ਇੱਕ ਬੰਦਾ ਉਹ ਹੁੰਦਾ।
ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਰਜਿੰਦਰ ਸਿੰਘ ਚਾਨੀ ਹੈ, ਮੈਂ ਰਾਜਪੁਰਾ ਦਾ ਰਹਿਣ ਵਾਲਾ ਤੇ ਅੱਜ ਹਿਊਮਨ ਰਾਈਟ ਸੇਫਟੀ ਟਰੱਸਟ ਪੰਜਾਬ ਦੀ ਜੋ ਪੰਜਾਬ ਇਕਾਈ ਦੀ ਜ਼ਿਲ੍ਹਾ ਪਟਿਆਲਾ ਦੀ ਮੀਟਿੰਗ ਹੋਈ ਹੈ, ਇਸ 'ਚ ਸਭ ਤੋਂ ਪਹਿਲਾਂ ਤਾਂ ਮੈਡਮ ਮਲਿਕ ਜੀ ਦਾ ਮੈਂ ਸਵਾਗਤ ਕਰਦਾ ਤੇ ਪੂਰੀ ਟੀਮ ਦਾ ਸਵਾਗਤ ਕਰਦਾ ਜਿਹੜੀ ਇੱਥੇ ਰਾਜਪੁਰਾ ਪਹੁੰਚੀ ਹੈ। ਤੇ ਅੱਜ ਅ, ਪੂਰੀ ਟੀਮ ਵੱਲੋਂ ਜਿਹੜੀ ਮੈਨੂੰ ਸਟੇਟ ਐਡਵਾਈਜ਼ਰ ਦਾ ਜਿਹੜਾ ਹੈ ਡਿਊਟੀ ਸੌਂਪੀ ਗਈ ਹੈ ਤੇ ਮੈਂ ਇਹਨਾਂ ਨਾਲ ਵਾਅਦਾ ਕਰਦਾ ਕਿ ਜੋ ਵੀ ਮੇਰੀ ਡਿਊਟੀ ਲਗਾਉਣਗੇ, ਜਦੋਂ ਵੀ, ਜਿੱਥੇ ਵੀ, ਜਿਸ ਤਰ੍ਹਾਂ ਵੀ, ਪੂਰਾ ਨਾਲ ਖੜਾਂਗਾ। ਤਾਂ ਇੱਕ ਮੇਰੀ ਬੇਨਤੀ ਹੈ ਕਿਉਂਕਿ ਸਾਰਿਆਂ ਨੂੰ ਇਸ ਹਿਊਮਨ ਰਾਈਟ ਸੇਫਟੀ ਟਰੱਸਟ ਦੀ ਐਕਟੀਵਿਟੀ ਦਾ ਕਿਵੇਂ ਪਤਾ ਲੱਗੇਗਾ, ਤਾਂ ਉਸ ਲਈ ਸਾਡੇ ਅ, ਜਿਹੜੇ ਪੁਰੀ ਜੀ ਹੈ, ਉਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਹੈ ਤੇ ਉਸ ਦੇ ਵਿੱਚ ਪੂਰੀਆਂ ਐਕਟੀਵਿਟੀ ਜਿਹੜੀਆਂ ਪਾਈਆਂ ਜਾਂਦੀਆਂ ਤੇ ਜਿਹੜੇ ਵੀ ਸਾਥੀ ਇਸ ਗਰੁੱਪ ਦੇ ਮੈਂਬਰ ਹੋਣਗੇ, ਜੋ ਵੀ ਬਣਨਾ ਚਾਹੁੰਦੇ ਹੈ, ਜੋ ਵੀ ਸੁਣ ਰਹੇ, ਅਗਰ ਹਿਊਮਨ ਰਾਈਟ ਸੇਫਟੀ ਟਰੱਸਟ ਦੇ ਮੈਂਬਰ ਬਣਨਾ ਚਾਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਉਸ ਗਰੁੱਪ ਰਾਹੀਂ ਅ, ਜਿਹੜੀਆਂ ਹਿਊਮਨ ਰਾਈਟ ਸੇਫਟੀ ਟਰੱਸਟ ਦੀ ਐਕਟੀਵਿਟੀ ਬਾਰੇ ਪਤਾ ਚੱਲੇਗਾ, ਕਿਉਂਕਿ ਇਹ ਇੱਕ ਛੋਟਾ ਜਿਹਾ ਗਰੁੱਪ ਨਹੀਂ ਹੈ, ਪੂਰੇ ਨੈਸ਼ਨਲ ਲੈਵਲ ਦਾ ਗਰੁੱਪ ਹੈ, ਜਿਸ ਦੇ ਵਿੱਚ ਵੱਖ-ਵੱਖ ਸਟੇਟਸ ਦੇ ਵਿੱਚ ਐਕਟੀਵਿਟੀਜ਼ ਹੋ ਰਹੀਆਂ। ਕਿਉਂਕਿ ਕਹਿੰਦੇ ਬੱਚਾ ਕੋਈ ਨਹੀਂ, ਜ਼ਰੂਰੀ ਨਹੀਂ ਹੁੰਦਾ ਕਿ ਛੋਟਾ ਹੋਏ, ਪਰ ਜਿਹੜਾ ਬੱਚਾ ਕਈ ਵਾਰੀ ਛੋਟਾ ਹੁੰਦਾ, ਬਹੁਤ ਵਧੀਆ ਕੰਮ ਕਰ ਜਾਂਦਾ। ਇਸ ਤਰ੍ਹਾਂ ਹੀ ਤਿੰਨ ਸਾਲ ਦਾ ਜਿਹੜਾ ਟਰੱਸਟ ਹੈ, ਬਹੁਤ ਵਧੀਆ ਕੰਮ ਕਰ ਰਿਹਾ ਹੈ। ਲੋਕਾਂ ਦੇ ਜਿਹੜੇ ਰਾਈਟਸ ਆ, ਉਹਨਾਂ ਦੇ ਹੱਕਾਂ ਦੇ ਗੱਲ ਹੋ ਰਹੀ ਹੈ, ਉਹਨਾਂ ਨੂੰ ਹੱਕ ਦਵਾਏ ਜਾ ਰਹੇ ਹੈ ਤੇ ਖਾਸ ਕਰਕੇ ਜਿਹੜੇ ਅ, ਜਿਨ੍ਹਾਂ ਬੱਚਿਆਂ ਦੇ ਮਾਤਾ ਪਿਤਾ ਨਹੀਂ ਹੈ, ਉਹਨਾਂ ਵਾਸਤੇ ਵੀ ਟਰੱਸਟ ਬਹੁਤ ਵਧੀਆ ਕੰਮ ਕਰ ਰਿਹਾ ਹੈ ਤੇ ਮੈਨੂੰ ਅੱਛਾ ਲੱਗਿਆ ਤੇ ਇਸ ਕਰਕੇ ਮੈਂ ਟਰੱਸਟ ਦਾ ਜਿਹੜਾ ਹੈ ਮੈਂਬਰ ਬਣਿਆ। ਧੰਨਵਾਦ।
ਜਿਹੜੀ ਨਿਊ ਜੁਆਇਨਿੰਗ ਹੋਈ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ?
ਅ, ਜਿਹੜੀ ਨਵੀਂ ਟੀਮ ਜੁਆਇਨ ਹੋਈ ਹੈ, ਸਭ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਟਰਸਟ ਕਹਿੰਦੇ ਹਾਂ, ਵਿਸ਼ਵਾਸ ਕਹਿੰਦੇ, ਵਿਸ਼ਵਾਸ ਤੁਹਾਡਾ ਹੈ ਤਾਂ ਜਿੱਤ ਤੁਹਾਡੀ ਹੈ। ਅਗਰ ਤੁਸੀਂ ਟਰਸਟ 'ਚ ਵਿਸ਼ਵਾਸ ਕਰਦੇ ਹੋ ਤਾਂ ਟਰਸਟ ਨੇ ਤੁਹਾਡੇ ਤੇ ਵਿਸ਼ਵਾਸ ਕਰਨਾ ਹੈ। ਜੇ ਜਿਸ ਦਿਨ ਤੁਹਾਡਾ ਵਿਸ਼ਵਾਸ ਡੋਲ ਗਿਆ ਤਾਂ ਟਰਸਟ ਵੀ ਡੋਲ ਗਿਆ। ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਰੱਖਣਾ। ਜਦੋਂ ਆਪਣੇ ਆਪ ਤੇ ਵਿਸ਼ਵਾਸ ਰੱਖੋਗੇ ਤਾਂ ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ। ਤੁਹਾਡੀਆਂ ਐਕਟੀਵਿਟੀਜ਼ ਜਿਹੜੀਆਂ ਬਹੁਤ ਵਧੀਆ ਹੋਣਗੀਆਂ, ਲੋਕਾਂ ਦੇ ਦਿਲਾਂ ਨੂੰ ਛੂਹਣਗੀਆਂ, ਤਾਂ ਲੋਕ ਆਪਣੇ ਆਪ ਤੁਹਾਡੇ ਨਾਲ ਖੜੇ ਹੋਣਗੇ। ਤੇ ਮੈਂ ਸਾਰੀ ਟੀਮ ਨੂੰ ਇਹੀ ਦੁਆ ਕਰਦਾ ਵੀ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਟਰਸਟ ਦੇ ਲਈ ਕਾਰਜ ਕਰੋ, ਤੁਹਾਡਾ ਟਰਸਟ ਆਪਣੇ ਆਪ ਦੁਨੀਆ ਤੇ ਬਣਿਆ ਰਹੇਗਾ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਕੁੰਤਲਾ ਬਾਜਵਾ ਹੈ ਜੀ।
ਅੱਜ ਤੁਸੀਂ ਹਿਊਮਨ ਰਾਈਟਸ ਸੇਫਟੀ ਟਰੱਸਟ join ਕੀਤਾ ਹੈ, ਕੀ ਕਹਿਣਾ?
ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦੀ ਹਾਂ, ਆਪਣਾ ਜਿਹੜਾ ਵੀ ਆਪਣਾ ਹਿਊਮਨ ਰਾਈਟ ਹੈ, ਤੇ ਅਸੀਂ ਜਿਹੜੇ ਵੀ ਦੁਨੀਆ ਦੇ ਵਿੱਚ ਮਤਲਬ ਗਲਤ ਕੰਮ ਹੋ ਰਹੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਲੇਡੀਜ਼ ਦੇ ਵਿੱਚ ਵੀ, ਜੈਂਟਸ ਦੇ ਵਿੱਚ ਵੀ, ਕਿੱਥੇ ਵੀ ਕੋਈ ਗਲਤ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਨਾਲ ਉਹਨਾਂ ਦੇ ਖੜਾਂਗੇ ਜੀ। ਤੇ ਮੈਂ ਅੱਜ ਵੀ ਇੱਕ ਕੇਸ ਸੋਲਵ ਕਰਕੇ ਆਈ ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਮੈਂ ਕੋਸ਼ਿਸ਼ ਇਹੀ ਕਰਾਂਗੀ ਮੇਰੀ ਟੀਮ ਸਾਰੇ ਰਲ ਕੇ ਤੇ ਅਸੀਂ ਗਲਤ ਕੰਮਾਂ ਤੋਂ ਲੋਕਾਂ ਨੂੰ ਆਪਾਂ ਬਚਾਉਣ ਦੀ ਕੋਸ਼ਿਸ਼ ਕਰਾਂਗੇ।
मैडम, क्या कहना चाहेंगे, आज ह्यूमन राइट सेफ्टी ट्रस्ट की तरफ से आज जो मीटिंग की गई है, किस संबंध में की गई है?
आज राजपुरा में मीटिंग अरेंज की गई है और चन्नी जी, दिनेश जी और जितेंद्र जी ने अरेंज की है। और आज राजपुरा में ये ह्यूमन राइट्स की पहली मीटिंग है और काफ़ी सारे न्यू मेंबर्स भी आए हैं, कुछ पुराने मेंबर्स भी हैं। और मैं सभी का धन्यवाद करना चाहती हूँ कि आप आए हैं यहाँ पर अपना टाइम निकाल के। मौसम भी ख़राब है, इस मौसम में बाहर निकलना सबके लिए थोड़ा मुश्किल होता है। और अपनी पूरी मीडिया टीम का भी धन्यवाद करना चाहती हूँ कि वो टाइम निकाल के हमेशा हमारे साथ खड़े होते हैं। और हमारे लीगल एडवाइज़र हैं, काफ़ी मतलब टाइम से बीमार थे, वो यहाँ पर आए, उनका भी मैं धन्यवाद करती हूँ। और आज हमने जिस टॉपिक पे बात की है, राइट्स, यानी कि हमारे अधिकार क्या होने चाहिए, सभी मेंबर्स ने अपनी राय दी है। हमने कुछ प्रोग्राम्स आगे के लिए अरेंज किए हैं कि उस पर भी हमने सबकी राय मांगी है। तो सबने कहा है कि हम मतलब अगली जब मीटिंग होगी, आज हम यहाँ पर थोड़े से हैं, सत्तर हैं, पिछहत्तर हैं, तो नेक्स्ट टाइम जब हमारी मीटिंग होगी तो हमारी तीन सौ चार सौ की टीम यहाँ राजपुरा में हो जाएगी। और मैं सबका धन्यवाद करना चाहती हूँ कि टाइम निकाल कर यहाँ पर आए।
बेसिकली आपकी ह्यूमन राइट्स ट्रस्ट है जो, ये बेसिक किस पे काम करती है, किस लिए काम करती है, आप क्या राइट्स है?
राइट्स देखो, जो हमारा मेन मुद्दा है, जो हमने इसको जहाँ से स्टार्ट किया था, हमने किया था महिलाओं के अधिकारों के लिए, यानी कि जो उनके अधिकार है उनको पता होना चाहिए। पढ़ी लिखी हैं, जैसे सभी शहर में रहती हैं, उनको सब कुछ पता होता है, लेकिन जो दूर दराज के गांव हैं, कॉलोनियां हैं, वहाँ पर सभी को नहीं पता कि हमारे क्या राइट्स हैं और हमें किस तरह से समाज में रहना चाहिए। कुछ महिलाएं काम करना चाहती हैं, आगे आना चाहती हैं, लेकिन उनको कोई सपोर्ट नहीं मिल पाता। तो हम उन महिलाओं के लिए काम करना चाहते हैं जो आगे आना चाहती हैं, हम उनको सपोर्ट करना चाहते हैं।
बेसिकली महिलाओं के लिए है जो ये ट्रस्ट आपका,
महिलाओं के लिए और भी अगर कुछ भी मतलब कोई भी प्रॉब्लम है जो अधिकारों के रिलेटेड है या किसी को भी कोई परेशानी है और ये लगता है कि हमारी संस्था उसको सोल्व कर सकती है, तो हमारी टीम सबके साथ खड़ी है।
पब्लिक को कोई मैसेज देना चाहें?
मैं पब्लिक को ये मैसेज देना चाहूँगी कि जैसे आजकल आप लोग सभी माहौल देख ही रहे हैं, महिलाओं का जो माहौल चल रहा है, मैं खुद भी एक महिला हूँ, लेकिन फिर भी मैं इस बात पे शर्मिंदा हूँ कि आजकल जो चीज़ें हो रही हैं वो बहुत गलत हो रही हैं। तो हम उसके ऊपर भी थोड़ा काम करना चाहते हैं। कुछ सांस्कृतिक प्रोग्राम, कुछ अपनी संस्कृति को लेके, कुछ बड़े बुजुर्गों के विचारों को लेके हम उसके ऊपर एक प्रोग्राम करना चाहते हैं, ताकि जो हमारी आने वाली पीढ़ी है वो थोड़ा संभल जाए और अगर हम एक या दो जिंदगी भी बचा सके तो हम इसको अपना सौभाग्य समझेंगे।